ਔਰ ਭਾਈ ਗੁਰਦਾਸ ਜੀ ਕਹਿੰਦੇ ਨੇ, ਤੂੰ ਇੱਕ ਕਦਮ ਚੱਲੋ, ਕਰੋੜਾਂ ਚੱਲੇਗਾ। ਗੁੰਮ ਹੋਇਆ ਬੱਚਾ ਭੀੜ ਦੇ ਵਿੱਚ ਜਦ ਆਪਣੀ ਮਾਂ ਨੂੰ ਲੱਭਦਾ ਹੈ ਰੋਂਦਾ ਹੋਇਆ, ਤਾਂ ਯਕ ਤਰਫਾ ਗੱਲ ਨਹੀਂ, ਮਾਂ ਵੀ ਲੱਭ ਰਹੀ ਹੈ ਉਹਨੂੰ, ਮਾਂ ਵੀ ਲੱਭ ਰਹੀ ਹੈ। ਜਦ ਕੋਈ ਇੱਕ ਕਦਮ ਚੱਲਦਾ ਹੈ, ਇੰਨਾ ਹੀ ਕਾਫੀ ਹੈ, ਫਿਰ ਕਰੋੜਾਂ ਕਦਮ ਚੱਲ ਕੇ ਪ੍ਰਭੂ ਆਪ ਆ ਕੇ ਮਿਲਦਾ ਹੈ। ਇੱਕ ਕਦਮ ਤੇ ਚਲੇ, ਇੱਕ ਕਦਮ ਕੀ ਹੈ? ਪੂਰੀ ਭਾਵੁਕਤਾ ਉਂਡੇਲ ਦੇਵੇ, ਪੂਰਾ ਹਿਰਦਾ ਉਂਡੇਲ ਦੇਵੇ, ਪੂਰਾ ਹਿਰਦਾ ਜੋੜ ਦੇਵੇ ਸ਼ਬਦ ਨਾਲ। ਜੇ ਅੱਜ ਤੱਕ ਖੇਡ ਨਹੀਂ ਬਣੀ ਤੇ ਇਸਨੇ ਆਪਣਾ ਪੂਰਾ ਹਿਰਦਾ ਜੋੜਿਆ ਹੀ ਨਹੀਂ ਹੈ। ਪ੍ਰਭੂ, ਮੇਰੇ ਕੀਤਿਆਂ ਕੁਛ ਨਹੀਂ ਹੋਵੇਗਾ, ਤੂੰ ਕੁਛ ਕਰ। ਇਸ ਹਾਲਤ ਵਿੱਚ ਮਨੁੱਖ ਪਰਮਾਤਮਾ ਦੀ ਮਦਦ ਮੰਗਦਾ ਹੈ। ਉਹਦੇ ਅੰਦਰੋਂ ਅਰਦਾਸ ਨਿਕਲਦੀ ਹੈ, ਮੈਂ ਮਿਹਨਤ ਕਰ ਕਰਕੇ ਥੱਕ ਗਿਆ, ਇਹਦੇ ਨਾਲ ਕੁਛ ਨਹੀਂ ਹੋਇਆ। ਮੈਂ ਕਰਮ ਕਰ ਕਰਕੇ ਥੱਕ ਗਿਆ, ਇਹਦੇ ਨਾਲ ਕੁਛ ਵੀ ਨਹੀਂ ਹੋਇਆ। ਬੜੇ ਧਿਆਨ ਨਾਲ ਸੁਣਨਾ, ਮੇਰੇ ਕੀਤੇ ਕਰਮ ਨਾਲ ਮੈਨੂੰ ਪ੍ਰਭੂ ਮਿਲਦਾ ਹੈ, ਪਰਮਾਤਮਾ ਵੱਡਾ ਨਹੀਂ, ਮੇਰਾ ਕਰਮ ਵੱਡਾ ਹੈ। ਇਤਨੇ ਕਰਮ ਮੈਂ ਕਰਾਂਗਾ, ਪਰਮਾਤਮਾ ਮਿਲ ਜਾਏਗਾ। ਇਤਨਾ ਕੰਮ ਮੈਂ ਕਰਾਂਗਾ, ਇਤਨਾ ਧਨ ਮੈਨੂੰ ਮਿਲ ਜਾਏਗਾ। ਨੌਕਰੀ 30 ਦਿਨ ਕਰਾਂਗਾ, ਇਤਨੇ ਪੈਸੇ ਮਿਲ ਜਾਣਗੇ। ਇਤਨੇ ਕਰਮ ਮੈਂ ਕਰਾਂਗਾ, ਪਰਮਾਤਮਾ ਮਿਲ ਜਾਏਗਾ। ਤੋ ਮੇਰਾ ਕੀਤਾ ਹੋਇਆ ਕਰਮ ਪਰਮਾਤਮਾ ਦੀ ਕੀਮਤ ਹੋ ਗਈ, ਮੁੱਲ ਹੋ ਗਿਆ। ਇਤਨਾ ਦਾਨ ਮੈਂ ਦਿਆਂਗਾ, ਭਗਵਾਨ ਮਿਲ ਜਾਏਗਾ। ਤੋ ਇਤਨਾ ਦਾਨ ਭਗਵਾਨ ਦੀ ਕੀਮਤ ਹੋ ਗਈ। ਇਤਨੀ ਮੈਂ ਮਿਹਨਤ ਕਰਾਂਗਾ, ਮੈਨੂੰ ਪ੍ਰਭੂ ਮਿਲ ਜਾਏਗਾ, ਉਹ ਮਿਹਨਤ ਪ੍ਰਮਾਤਮਾ ਦੀ ਕੀਮਤ ਹੋ ਗਈ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਮੇਰੀ ਕੋਈ ਮਿਹਨਤ ਤੇਰੀ ਕੀਮਤ ਨਹੀਂ, ਮੇਰੀ ਕੋਈ ਸਾਧਨਾ ਤੇਰਾ ਮੁੱਲ ਨਹੀਂ, ਤੂੰ ਅਮੁੱਲ ਹੈ। ਮੇਰਾ ਕੋਈ ਦਾਨ ਤੇਰੀ ਕੀਮਤ ਨਹੀਂ ਹੈ, ਮੇਰੀ ਕੋਈ ਸੇਵਾ ਤੇਰੀ ਕੀਮਤ ਨਹੀਂ ਹੈ। ਅੰਦਰੋਂ ਪ੍ਰਾਰਥਨਾ ਨਿਕਲਦੀ ਹੈ, ਪ੍ਰਭੂ ਮੈਂ ਕਰ ਕਰਕੇ ਥੱਕ ਗਿਆ, ਤੂੰ ਕੁਝ ਰਹਿਮਤ ਕਰ। ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਇਹ ਅਰਦਾਸ ਇੱਕੋ ਹੀ ਦਫਾ ਨਿਕਲਦੀ ਹੈ, ਇੱਕੋ ਹੀ ਦਫਾ। ਕਿਉਂ ਫਿਰ ਕਿਉਂ ਨਹੀਂ ਨਿਕਲਦੀ? ਇੱਕੋ ਹੀ ਦਫਾ ਕਿਉਂ ਨਿਕਲਦੀ ਹੈ? ਇੱਕੋ ਦਫਾ ਇਸ ਵਾਸਤੇ ਨਿਕਲਦੀ, ਪੂਰੀ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ।
ਇਧਰ ਦਿਲ ਦੀ ਗਹਿਰਾਈ ਚੋਂ ਜਦ ਐਸੀ ਪ੍ਰਾਰਥਨਾ ਕਰਦਾ, ਮੈਂ ਕਰ ਕਰਕੇ ਥੱਕ ਗਿਆ ਪ੍ਰਭੂ, ਖੇਡ ਨਹੀਂ ਬਣੀ, ਤੂੰ ਰਹਿਮਤ ਕਰ, ਖੇਡ ਬਣ ਜਾਂਦੀ ਹੈ, ਬਣ ਜਾਂਦੀ ਹੈ। ਤੇ ਹੁਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਸੁਣੋ। ਘਾਲ ਨਾ ਮਿਲਿਓ, ਘਾਲਣਾ ਘਾਲ ਘਾਲ ਕੇ ਨਹੀਂ ਮਿਲਿਆ, ਨਹੀਂ ਮਿਲਿਆ। ਸੇਵ ਨਾ ਮਿਲਿਓ, ਦਾਨ ਕਰ ਕਰਕੇ ਨਹੀਂ ਮਿਲਿਆ, ਸੇਵਾ ਕਰ ਕਰਕੇ ਨਹੀਂ ਮਿਲਿਆ। ਪਹਿਲੇ ਪਾਤਸ਼ਾਹ ਜੀ ਦੇ ਵਾਕ, ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ, ਅਚਨਚੇਤ ਮਿਲੇ, ਅਚਨਚੇਤ। ਫਿਰ ਪਤਾ ਕੀ ਇਹ ਭਗਤ ਕੀ ਕਹਿ ਉੱਠਦਾ ਹੈ? ਤੂੰ ਮਿਲਿਆ, ਇਹ ਮੇਰੀ ਮਿਹਨਤ ਨਹੀਂ, ਤੇਰੀ ਰਹਿਮਤ ਹੈ, ਤੇਰੀ ਰਹਿਮਤ।